ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਤੁਹਾਡੇ ਨਾਲ ਬਹੁਤ ਹੀ ਅਹਿਮ ਮੁੱਦਿਆਂ ਤੇ ਗੱਲ ਕਰਨ ਲੱਗੇ ਆ। ਜਿਵੇਂ ਕਿ ਇੱਕ ਪਾਸੇ ਤੇ ਤੁਸੀਂ ਵੇਖ ਸਕਦੇ ਜੇ ਕਿ ਡਿਜੀਟਲ ਮੀਟਰ ਆ ਤੇ ਇੱਕ ਪਾਸੇ ਆ ਜੀ ਚਿੱਪ ਵਾਲਾ ਮੀਟਰ। ਹੁਣ ਜਿਹੜੇ ਚਿੱਪ ਵਾਲੇ ਮੀਟਰ ਨੇ, ਪਹਿਲਾਂ ਤੇ ਉਹਨਾਂ ਦੇ ਵਿੱਚ ਤੁਹਾਨੂੰ ਫਰਕ ਦੱਸ ਦਈਏ ਕਿ ਡਿਜੀਟਲ ਮੀਟਰ ਦੇ ਨਾਲੋਂ ਕੀ ਫਰਕ ਹੈ। ਡਿਜੀਟਲ ਮੀਟਰ ਜਿਹੜਾ ਹੈ, ਇਹਦੇ ਵਿੱਚ ਕੋਈ ਸਿਮ ਨਹੀਂ ਹੈ। ਇਹਦੀ ਰੀਡਿੰਗ ਲੈਣ ਵਾਸਤੇ ਹਰ ਦੋ ਮਹੀਨੇ ਬਾਅਦ ਆਪਣੇ ਕੋਲ ਮੀਟਰ ਰੀਡਰ ਆਉਂਦਾ ਹੈ। ਤੇ ਜਿਹੜਾ ਚਿੱਪ ਵਾਲਾ ਮੀਟਰ ਹੈ, ਇਹ ਹਰ ਇੱਕ ਘੰਟੇ, ਡੇਢ ਘੰਟੇ ਬਾਅਦ ਜੋ ਵੀ ਇਹਦਾ ਡੇਟਾ ਹੁੰਦਾ ਹੈ, ਇਹ ਹਰ ਮਿੰਟ ਬਾਅਦ ਵੀ ਜਿਹੜਾ ਵਾ ਡੇਟਾ ਭੇਜਦਾ ਰਹਿੰਦਾ ਬਿਜਲੀ ਬੋਰਡ ਨੂੰ। ਇਹਦੇ ਵਿੱਚ ਇੱਕ ਸਿਮ ਹੈ। ਇਹਨਾਂ ਦੇ ਵਿੱਚ ਤੇ ਇੱਕ ਤੇ ਸਭ ਤੋਂ ਵੱਡਾ ਅੰਤਰ ਇਹੀ ਹੈ। ਇਹਦੇ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਕਿ ਵੀ ਚਲੋ ਸਿਮ ਆ, ਕੋਈ ਗੱਲ ਨਹੀਂ, ਡੇਟਾ ਉਹ P S P C L ਨੂੰ ਭੇਜਦਾ, ਉਹ ਵੀ ਕੋਈ ਵੱਡੀ ਗੱਲ ਨਹੀਂ ਹੈ। ਹੁਣ ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨ ਲੱਗਾ, ਉਹ ਤੁਸੀਂ ਇੱਕ ਧਿਆਨ ਨਾਲ ਸੁਣਿਓ। ਜਿਵੇਂ ਕਿ ਆਪਾਂ ਨੂੰ ਛੇ ਸੌ ਯੂਨਿਟ ਪੰਜਾਬ ਦੇ ਵਿੱਚ ਮਾਫ ਹੈ। ਛੇ ਸੌ ਯੂਨਿਟ ਆਪਾਂ ਦੋ ਮਹੀਨੇ ਦੇ ਵਿੱਚ ਚਲਾਉਂਦੇ ਆ ਤੇ ਇੱਕ ਮਹੀਨੇ ਦੀ ਬਣਦੀ ਹੈ ਜੀ ਤਿੰਨ ਸੌ ਯੂਨਿਟ। ਹੁਣ ਇੰਜ ਹੋ ਸਕਦਾ ਕਿ ਵੇਖੋ, ਤੁਹਾਨੂੰ ਤਿੰਨ ਸੌ ਯੂਨਿਟ ਹੀ ਤੁਹਾਡੀ ਮਹੀਨੇ ਦੀ ਚੱਲੀ ਹੋਵੇ ਤੇ ਤੁਹਾਨੂੰ ਬਿੱਲ ਜਿਹੜਾ ਹੈ ਉਹ ਫਿਰ ਵੀ ਆ ਜਾਵੇ। ਠੀਕ ਹੈ ਜੀ। ਹੁਣ ਤੁਹਾਡੇ ਨਾਲੋਂ ਮੈਂ ਬਿੱਲ ਵੀ ਸਾਂਝਾ ਕਰੂੰਗਾ, ਜਿਹੜਾ ਇੱਕ ਮੇਰੇ ਕੋਲੇ ਆਇਆ ਵਾ ਬਿੱਲ, ਉਹ ਬਿੱਲ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ ਮੈਂ। ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਹੁਣ ਗੱਲ ਇੰਜ ਵਾ ਕਿ ਵੀ ਵੇਖੋ, ਅੱਗੇ ਤੇ ਮੀਟਰ ਰੀਡਰ ਆਉਂਦਾ ਸੀਗਾ ਆਪਣੇ ਕੋਲੇ ਰੀਡਿੰਗ ਲੈਣ ਦੋ ਮਹੀਨੇ ਬਾਅਦ। ਆਪਣੀ ਜੇ ਯੂਨਿਟ ਇੱਕ ਮਹੀਨੇ ਤੋਂ ਬਾਅਦ ਤਿੰਨ ਸੌ ਤੋਂ ਟੱਪ ਵੀ ਗਈ ਆ ਤੇ ਆਪਾਂ ਬਿਜਲੀ ਸੰਕੋਚ ਕੇ ਚਲਾ ਲੈਂਦੇ ਸੀਗੇ। ਪਰ ਹੁਣ ਡਿਜੀਟਲ ਮੀਟਰ ਦੇ ਵਿੱਚ ਇੰਜ ਨਹੀਂ ਹੋਵੇਗਾ। ਤੁਹਾਨੂੰ ਜੇ ਛੇ ਸੌ ਯੂਨਿਟ ਮਾਫ ਹੀ ਹੈ ਨਾ, ਤਾਂ ਹੋ ਸਕਦਾ ਕਿ ਤੁਹਾਨੂੰ ਤਾਂ ਵੀ ਬਿੱਲ ਆ ਜਾਵੇ। ਤਿੰਨ ਸੌ ਯੂਨਿਟ ਮਾਫ ਹੈ ਤਾਂ ਵੀ ਤੁਹਾਨੂੰ ਬਿੱਲ ਆ ਜਾਵੇ, ਤੁਹਾਡੀ ਤਿੰਨ ਸੌ ਯੂਨਿਟ ਹੀ ਚੱਲੀ ਹੋਵੇ। ਹੁਣ ਬਿੱਲ ਦੇ ਵਿੱਚ ਤੁਹਾਨੂੰ ਮੈਂ ਕੁਝ ਚੀਜ਼ਾਂ ਵਿਖਾਉਣਾ ਵਾਂ ਕਿ ਵੀ ਜਿਹਦਾ ਕਰਕੇ ਆਪਾਂ ਨੂੰ ਬਿੱਲ ਆ ਗਿਆ। ਬਿੱਲ ਤਾਂ ਚਲੋ ਆਪਾਂ ਨੂੰ ਤਿੰਨ ਸੌ ਯੂਨਿਟ ਤੱਕ ਦਾ ਵੀ ਆ ਜਾਣਾ ਸੀਗਾ। ਤਿੰਨ ਸੌ ਤਿੰਨ ਯੂਨਿਟਾਂ ਜਿਹੜੀਆਂ ਨੇ ਬਿੱਲ ਦੇ ਉੱਤੇ ਮੇਰੀਆਂ ਚੱਲੀਆਂ ਹੋਈਆਂ ਨੇ। ਤੁਸੀਂ ਹੁਣ ਆਪਾਂ ਖੋਲ੍ਹਦੇ ਹਾਂ ਜੀ ਸਭ ਤੋਂ ਪਹਿਲਾਂ ਬਿੱਲ ਵੀ ਕੀ ਬਿੱਲ ਆਇਆ ਤੇ ਫਿਰ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਕੁਝ। ਵੇਖੋ, ਆਪਾਂ ਇਹਦੇ ਤੇ ਬਿੱਲ ਆਪਣਾ ਆਨਲਾਈਨ ਜਿਹੜਾ ਉਹ ਖੋਲ੍ਹਿਆ। ਇੱਥੇ ਤੁਸੀਂ ਵੇਖੋ ਕਿ ਬਿੱਲ ਆਇਆ ਜੀ ਮੈਨੂੰ ਤਿੰਨ ਸੌ ਤਿੰਨ ਯੂਨਿਟਾਂ ਦਾ ਤੇ ਬਿੱਲ ਆਇਆ ਮੈਨੂੰ ਇੱਕੀ ਸੌ ਤੇ ਨੱਬੇ ਰੁਪਏ। ਇਹ ਹੁਣ ਇੱਕੀ ਸੌ ਤੇ ਨੱਬੇ ਰੁਪਏ ਜਿਹੜਾ ਬਿੱਲ ਆਇਆ, ਇਹ ਆਇਆ ਜੀ ਤੇਈ ਦਿਨ ਦਾ। ਠੀਕ ਹੈ ਜੀ। ਉੱਤੇ ਲਿਖਿਆ ਹੋਇਆ ਬਿੱਲ ਪੀਰੀਅਡ ਤੇਈ ਦਿਨ।
ਜਿਸ ਦਿਨ ਤੋਂ ਇਸ ਮੀਟਰ ਤੇ ਰੀਚਾਰਜ ਹੋਣਾ ਸ਼ੁਰੂ ਹੋ ਗਿਆ, ਉਸ ਦਿਨ ਤੋਂ ਕੀ ਹੋਵੇਗਾ ਕਿ ਜਿਵੇਂ ਆਪਾਂ ਨੂੰ ਛੇ ਸੌ ਯੂਨਿਟ ਮਾਫ ਹੈ, ਉਹ ਮਾਫ ਹੁੰਦਿਆਂ ਹੋਇਆਂ ਵੀ ਤੁਸੀਂ ਜਿਹੜੀ ਆ ਉਹ ਮਾਫੀ ਨਹੀਂ ਲੈ ਪਾਓਗੇ। ਉਹਦਾ ਕਾਰਨ ਕੀ ਹੋਵੇਗਾ? ਉਹਦਾ ਕਾਰਨ ਇਹ ਹੋਵੇਗਾ ਕਿ ਜਿਵੇਂ ਆਪਾਂ B S N L ਜਾਂ ਪਹਿਲਾਂ ਆਪਾਂ ਨੂੰ ਕੁਝ ਫੋਨਾਂ ਦੇ ਉੱਤੇ ਪੈਸੇ ਪੈਂਦੇ ਸੀਗੇ ਕਿ ਵੀ ਆਪਾਂ ਨੂੰ ਉਣੰਜਾ ਪੈਸੇ ਕਾਲ ਪੈਂਦੀ ਹੁੰਦੀ ਸੀਗੀ B S N L ਦੇ ਨੰਬਰ ਤੇ, ਤੇ ਆਪਾਂ ਇੱਕ ਮਿੰਟ ਹੋਣ ਤੋਂ ਪਹਿਲਾਂ ਹੀ ਆਪਣੀ ਕਾਲ ਜਿਹੜੀ ਆ ਉਹ ਕੱਟ ਕਰ ਦਿੰਦੇ ਸੀਗੇ, ਨਹੀਂ ਤੇ ਆਪਾਂ ਨੂੰ ਉਣੰਜਾ ਪੈਸੇ ਹੋਰ ਪੈ ਜਾਣੇ ਆ। ਇਹ ਉਸੇ ਤਰੀਕੇ ਨਾਲ ਹੀ ਹੋਵੇਗਾ ਕਿ ਜਦੋਂ ਤੁਹਾਡੀ ਇੱਕ ਯੂਨਿਟ ਜਿਹੜੀ ਹੈ, ਇਹ ਫਿਰ ਇੱਕ ਮਿੰਟ ਤੇ ਗੱਲ ਆ ਜਾਊਗੀ। ਅੱਜ ਤਾਂ ਇਹ ਮਹੀਨੇ ਤੇ ਚੱਲਦੀ ਪਈ ਹੈ ਕਿ ਮਹੀਨੇ ਦੀ ਤਿੰਨ ਸੌ ਯੂਨਿਟ ਜਿਹੜੀ ਉਹ ਤੁਹਾਨੂੰ ਮਾਫ ਮਿਲਦੀ ਪਈ ਹੈ। ਜਿਸ ਦਿਨ ਇਸ ਮੀਟਰ ਤੇ ਰੀਚਾਰਜ ਸ਼ੁਰੂ ਹੋ ਗਿਆ, ਉਸ ਦਿਨ ਤੋਂ ਇਹ ਇੱਕ ਮਿੰਟ ਬਾਅਦ ਜਿਹੜਾ ਉਹ ਤੁਹਾਨੂੰ ਬਿੱਲ ਪਾ ਦਿਆ ਕਰੇਗਾ ਕਿ ਵੀ ਲਓ ਜੀ, ਤੁਹਾਡੀ ਇੱਕ ਯੂਨਿਟ ਜਿਹੜੀ ਹੈ ਉਹ ਮਾਫੀ ਚੋਂ ਬਾਹਰ ਹੋ ਗਈ ਹੈ। ਸੋ ਦੋਸਤੋ, ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਮੀਟਰ ਤੇ ਰੀਚਾਰਜ ਹੋਣਾ ਸ਼ੁਰੂ ਹੋ ਗਿਆ ਤੇ ਤੁਸੀਂ ਕਦੇ ਵੀ ਛੇ ਸੌ ਯੂਨਿਟ ਦੀ ਜਿਹੜੀ ਆ ਉਹ ਮਾਫੀ ਗੌਰਮੈਂਟ ਕੋਲੋਂ ਨਹੀਂ ਲੈ ਪਾਓਗੇ, ਕਿਉਂਕਿ ਤੁਹਾਡਾ ਹਰ ਇੱਕ ਮਿੰਟ ਦਾ ਜਿਹੜਾ ਬਿੱਲ ਫੋਨ ਕਾਲ ਵਾਂਗੂ ਰਿਕਾਰਡ ਕੀਤਾ ਜਾਵੇਗਾ ਤੇ ਉਹਦਾ ਹਰ ਇੱਕ ਮਿੰਟ ਬਾਅਦ ਜਿਹੜਾ ਉਹ ਤੁਹਾਡਾ ਚਾਰਜ ਜਿਹੜਾ ਉਹ ਲੱਗੇਗਾ। ਸੋ ਦੋਸਤੋ, ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ, ਕਿਉਂਕਿ ਕਈ ਮੇਰੇ ਵੀਰ ਹੋਰ ਇਹੋ ਜਿਹੇ ਹੋਣੇ ਨੇ ਜਿਨ੍ਹਾਂ ਨੂੰ ਤਿੰਨ ਸੌ ਯੂਨਿਟ ਤੋਂ ਥੱਲੇ ਵੀ ਚੱਲ ਗਿਆ ਤੇ ਤਾਂ ਵੀ ਉਹਦਾ ਬਿੱਲ ਜਿਹੜਾ ਉਹ ਜ਼ਰੂਰ ਆਇਆ ਹੋਵੇਗਾ। ਸੋ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।